ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਤੁਹਾਡਾ ਸਾਰਿਆਂ ਦਾ। Welcome ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਮੈਂ ਉੱਠ ਗਈ ਸੀ, ਥੋੜਾ ਟਾਈਮ ਹੋ ਗਿਆ, ਤਾਈਓ ਆਵਾਜ਼ ਇਦਾਂ ਦੀ ਹੈ। ਰਤਨ ਹਾਲੇ ਵੀ ਸੁੱਤਾ ਹੋਇਆ। ਮੈਂ ਮੂੰਹ ਹੱਥ ਧੋ ਕੇ ਥੋੜਾ ਸਕਿਨ ਕੇਅਰ ਕੀਤਾ। ਫਿਰ ਹੁਣ ਅਸੀਂ ਬਣਾਉਣੀ ਆ ਦਾਲ ਸਵੇਰੇ ਸਵੇਰੇ, ਕਿਉਂਕਿ ਹੈ ਨਹੀਂ ਲੰਚ ਲਈ। ਨਾਲ ਮੈਂ ਬਣਾਉਣੀ ਆ ਆਪਣੀ ਲਈ ਚਾਹ ਤੇ ਰਤਨ ਨੂੰ ਦੇਖਦੀ ਹਾਂ ਕਦੋਂ ਤੱਕ ਉੱਠਦਾ। ਫਿਰ ਅਸੀਂ ਧੁੱਪੇ ਕੱਢਦੇ ਹਾਂ ਗੇੜਾ। ਪੀਲੀ ਵਾਲੀ, ਇਹ ਵਾਲੀ ਤੇ ਇਹ ਵਾਲੀ। ਪਤਲੀ ਜਿਹੀ ਦਾਲ ਖਾਣ ਨੂੰ ਦਿਲ ਕਰ ਰਿਹਾ ਅੱਜ, ਤਾਂ ਦਾਲ ਬਣਾਉਣੀ ਆ ਟੇਸਟੀ ਜਿਹੀ। ਰਤਨ ਉੱਠ ਗਿਆ ਜੀ, ਮੈਂ ਬਣਾ ਲਈ ਚਾਹ, ਨਾਲ ਦਾਲ ਬੋਇਲ ਕਰ ਲਈ। ਹੁਣ ਅਸੀਂ ਦੋਨੇ ਜਣੇ ਬਹਿ ਕੇ ਪੀਣੀ ਚਾਹ ਤੇ ਰਤਨ ਸੁਣ ਰਿਹਾ ਪਿੱਛੇ ਪਾਠ। ਬਹੁਤ ਸੋਹਣਾ ਕੀਰਤਨ ਚੱਲ ਰਿਹਾ, ਬਹੁਤ ਜ਼ਿਆਦਾ ਸੋਹਣਾ ਕੀਰਤਨ ਚੱਲ ਰਿਹਾ। ਲਓ ਜੀ, ਰਤਨ ਨੇ ਤਾਂ ਚੱਕ ਲਿਆ ਪੌਪਕੌਰਨ ਜੀ। ਲਿਆਓ, ਮੈਂ ਦੇਵਾਂ ਪਾ ਕੇ ਕਾਲਜ। ਪਹਿਲੇ ਹੋ ਸਾਈਡ ਤੇ ਹੋ ਰਤਨ। ਲੈ ਕਾਲਜ। ਸਵੇਰੇ ਜਦੋਂ ਉੱਠ ਜਾਂਦਾ, ਫਿਰ ਡਾਈਪਰ ਲਾਹ ਦੇਣੀ ਨਾਲ ਦੀ ਨਾਲ ਤੇ ਫਿਰ ਇਹਨੂੰ ਨਿੱਕਰਾਂ 'ਚ ਹੀ ਰੱਖਦੀਆਂ ਤਿੰਨ ਚਾਰ ਘੰਟੇ, ਜਿੰਨਾ ਟਾਈਮ ਵੀ ਮਤਲਬ ਇਹਨੂੰ ਐ ਹੋਵੇ ਵੀ ਇਹਨੂੰ ਸ਼ਾਵਰ ਨਹੀਂ ਦੇਣਾ ਜਾਂ ਬਾਹਰ ਨਿਕਲਣਾ। ਬਾਬਾ ਵਾਹਿਗੁਰੂ ਜੀ ਸੁੱਖ ਰੱਖੋ ਜੀ। ਟੀਵੀ ਬੰਦ ਹੋ। ਪੀਨਟ ਬਟਰ ਤੂੰ ਮੇਰੀ ਟੀ-ਸ਼ਰਟ ਤੇ ਲਾਤਾ, ਹੁਣ ਕਹਿੰਦਾ ਹੂ। ਇੱਥੇ ਬਹਿ ਕੇ ਖਾਣਾ ਹੁੰਦਾ, ਨਾਲ ਬਹਿ ਕੇ ਖਾ ਮੇਰੇ ਇੱਥੇ ਬਰਾਬਰ ਆ ਕੇ। ਨਮ ਨਮ ਕਿੰਨਾ ਨਾਮ, ਕਿੰਨਾ ਨਾਮ ਆ? ਲਓ, ਚੈੱਕ ਕਰੋ ਹੁਣ ਬਿਸਕੁਟ। ਜੰਮੀ ਲੱਗਦਾ ਤੈਨੂੰ?
चेनसॉ का सैंपल दिखाना था आपको।
ਪਾਓ ਪਾਓ ਕਾਲਜ ਸਾਰੇ ਡੋਲੇ ਜਿਹੜੇ ਪੌਪਕੌਰਨ ਜਾਂ ਗੁੱਡ।
हमने टेस्ट कर लिया है, क्वालिटी नंबर वन है।
ਕਰੋ ਕਰੋ ਇਕੱਠੇ ਕਾਲਜ ਜਾਂ ਗੁੱਡ। ਨਿਕਲੀ ਜਾਂਦੇ ਹਲੇ ਬਾਹਰ। ਹਾਂ, ਵੈਰੀ ਗੁੱਡ, ਗੁੱਡ ਬੁਆਏ। ਇਹ ਰਤਨ ਤਾਂ ਬਾਹਲਾ ਗੁੱਡ ਬੁਆਏ, ਸਿਆਣਾ ਬਾਹਲਾ ਇਹ ਤਾਂ ਰਤਨ ਤਾਂ ਬਾਹਲਾ ਹੀ ਸਿਆਣਾ ਕਾਕਾ। ਉਧਰ ਟੇਢੇ ਕਰਦੇ ਨੇ, ਹੁਣ ਉਧਰ ਡੇਗਦੇ ਨੇ ਲੋਕ। ਇਹਨੂੰ ਆਈ ਨਹੀਂ ਪਤਾ ਲੱਗਦਾ ਵੀ ਕੌਲੀ ਨੂੰ ਸਿੱਧਾ ਕਰਨਾ ਹੁੰਦਾ। ਟੇਢੇ ਕਰਦਾ, ਫੇਰ ਡਿੱਗ ਜਾਂਦੇ ਆ। ਕੀ ਹੋਇਆ? ਔਖਾ ਹੋ ਰਿਹਾ। ਕਰ ਕਰ ਇਕੱਠੇ। ਕੀ ਔਖਾ ਹੋ ਕੇ ਇਕੱਠੇ ਕਰ ਰਿਹਾ? ਹਾਂ, ਨਾਲ ਨਾਲ ਖਾ ਵੀ ਰਿਹਾ। ਉਹ ਵੀ ਰਹਿ ਗਿਆ ਬਾਹਰ ਪੁੱਤ, ਉਹ ਵੀ ਰਹਿ ਗਿਆ, ਉਹ ਰਹਿ ਗਿਆ ਇੱਕ ਪੀਸ ਬਾਹਰ ਹੋਵੇ। ਆ ਵੀ ਰਹਿ ਗਿਆ ਇੱਕ ਬਾਹਰ। ਬਾਹਰ ਖਾਦਾ ਰਤਨ ਨੇ, ਅਦਰਵਾਈਜ਼ ਖਾਂਦਾ ਹੀ ਨਹੀਂ ਇਹ ਕੁਛ ਵੀ ਚੱਜ ਨਾਲ। ਇਹ ਇਦਾਂ ਹੀ ਖੁੱਲਾ ਪਿਆ ਸੀ। ਅੱਜ ਮੈਂ ਫਾਈਨਲੀ ਇਹਨੂੰ ਦਿੱਤਾ ਵੀ ਚੱਲ ਕੋਈ ਨਾ ਖਾ ਲਓ, ਤੇ ਅੱਜ ਮਸਾਂ ਖਾ ਰਿਹਾ ਇਹ।
ਸ਼ੁਕਰ ਆ ਕਿਤੇ ਖਾ ਰਿਹਾ ਕੁਛ, ਸ਼ੁਕਰ ਆ ਚੱਜ ਦਾ ਖਾ ਨੇ। ਬਸ ਅਨਾਰ ਹੁਣ ਡਨ ਕਰ ਲਏ, ਹੁਣ ਦੇਊਗਾ ਬਸ ਵੀ ਮੈਂ ਖਾ ਲਏ। ਯੰਮੀ ਯੰਮੀ। ਹੋਰ ਹੋਰ ਖਾਣੇ ਆ? ਨਹੀਂ ਤਾਂ ਇਹਨੇ ਫਰਸ਼ ਤੇ ਥੱਲੇ ਸਿੱਟ ਸਿੱਟ ਕੇ ਲਾਲ ਲਾਲ ਕਰ ਦਿੰਦਾ ਸਾਰਾ ਫਲੋਰ। ਤੜਕਾ ਹੋ ਗਿਆ ਤਿਆਰ ਦਾਲ ਲਈ। ਦਾਲ ਵੀ ਬੋਇਲਡ ਹੋਈ ਵੀ ਆ। ਥੋੜਾ ਜਿਹਾ ਮੈਂ ਇਹ 'ਚ ਪਾਣੀ ਰੱਖ ਲਿਆ ਸੀ। ਮੈਂ ਦਸ ਜਦੋਂ ਤੜਕਾ ਪਾਇਆ, ਫਿਰ ਇਹਨੂੰ ਥੋੜਾ ਸੇਕ ਲਗਾ ਦੂੰਗੀ, ਫਿਰ ਮਿਕਸ ਕਰਾਂਗੇ। ਮਿਕਸ ਮੈਂ ਤਰੀ ਵਾਲੀ ਕੋਈ ਦਾਲ ਸਬਜ਼ੀ ਬਣਾਵਾਂ, ਹਰੀ ਮਿਰਚ, ਆਹ ਸੌਰੀ, ਡਰਾਈ ਵੱਡੀ ਮਿਰਚ ਤੇ ਕੜੀ ਪੱਤਾ, ਇਹ ਮਸਟਰਡ ਸੀਡ ਟਰਾਈ ਕਰਦੀ ਨਹੀਂ, ਜ਼ਰੂਰ ਪਾਵਾਂ, ਮੈਨੂੰ ਬਹੁਤ ਵਧੀਆ ਲੱਗਦੇ ਇਹ ਗ੍ਰੇਵੀ ਵਾਲੀ ਸਬਜ਼ੀ 'ਚ ਸਪੈਸ਼ਲੀ, ਔਰ ਦਾਲਾਂ ਦੂਲਾਂ 'ਚ ਤਾਂ ਬੜੇ ਮਤਲਬ ਲੁੱਕ ਵੀ ਵਧੀਆ ਸੋਹਣੀ ਆਉਂਦੀ, ਫੇਰ ਹੀ ਦਿਲ ਕਰਦਾ ਦਾਲ ਖਾਣ ਨੂੰ। ਬਿਊਟੀ ਚੈੱਕ ਕਰੋ ਦਾਲ ਦੀ। ਆਹ ਹਾਲ ਆ ਰਤਨ ਦੇ, ਸੱਚੀ ਬੜਾ ਵਿਗੜੀ ਜਾਂਦਾ ਇਹ। ਆਪਦੀ ਬੋਟਲ ਤੋੜਤੀ, ਨਟ ਕੱਢਤਾ, ਪਤਾ ਨਹੀਂ ਕਿਉਂ। ਹੁਣ ਕੀ ਫਾਇਦਾ ਊ ਕਰਨ ਦਾ? ਕੀ ਕਰਤਾ? ਹਾਏ ਤੋੜਤੀ, ਹਾਏ ਬਈ, ਜੋੜ ਹੋਣੇ ਨੂੰ ਆਈ ਨਹੀਂ ਜੁੜਦੀ ਹੁੰਦੀ। ਲਿਆ ਮੈਂ ਜੋੜ ਕੇ ਦੇਵਾਂ। ਹਾਂ, ਮੰਮਾ ਹੀ ਜੋੜ ਕੇ ਦੇਣਗੇ। ਆਹੋ, ਮੰਮਾ ਨੂੰ ਤੂੰ ਸਾਰਾ ਦਿਨ ਮਕੈਨਿਕ ਬਣਾਈ ਰੱਖਦਾ ਰਹਿੰਦਾ, ਕਦੇ ਕੁਛ ਤੋੜ ਦੇਣਾ, ਕਦੇ ਕੁਛ ਤੋੜ ਦੇਣਾ। ਮੰਮਾ ਮੰਮਾ ਸੀਗਾ ਇਦਾਂ ਹੀ ਤੋੜਦਾ ਰਹਿੰਦਾ, ਮੈਂ ਜੋੜਦੀ ਰਹਿੰਦੀ ਹਾਂ। ਇਹ ਕੰਮ ਆ ਸਾਡਾ ਮਾਂ ਪੁੱਤਾਂ ਦਾ, ਚੱਲਦਾ ਰਹਿੰਦਾ। ਲਓ ਜੀ, ਲੰਚ ਹੋ ਗਿਆ ਸਾਡਾ ਰੈਡੀ। ਹੁਣ ਅਸੀਂ ਕਰਦੇ ਹਾਂ ਪਿਆਜ਼ ਨਾਲ ਖੀਰਾ ਨਾਲ ਹਰੀ ਮਿਰਚ ਦਾ ਅਚਾਰ ਨਾਲ ਯੈਲੋ ਦਾ। ਰਤਨ ਗਿਆ ਸੌਂ ਰੋਟੀ ਖਾ ਕੇ, ਉਹਦਾ ਟਾਈਮ ਹੋ ਗਿਆ ਸੀ। ਮੈਂ ਹੁਣ ਬਣਾਉਣ ਲੱਗੀ ਹਾਂ ਪੰਜੀਰੀ, ਕਿਉਂਕਿ ਮੈਂ ਪਹਿਲਾਂ ਬਣਾਈ ਸੀ, ਉਹ ਗਈ ਮੁੱਕ, ਤੇ ਹੁਣ ਠੰਡ 'ਚ ਦਿਲ ਕਰਦਾ ਨਾ ਖੋਆ ਪੰਜੀਰੀ ਇਹੋ ਜਿਹਾ ਕੁਛ ਖਾਣ ਨੂੰ। ਅੱਗੇ ਤਾਂ ਮੈਂ ਹਰ ਸਾਲ, ਮਤਲਬ ਮੇਰੀ ਮੰਮੀ ਹੋਰੀ ਕੋਰੀਅਰ ਕਰਦੇ ਹੁੰਦੇ ਸੀ, ਉਹਦੇ 'ਚ ਖੋਆ ਪੰਜੀਰੀ ਜ਼ਰੂਰ ਆਉਂਦੀ ਹੁੰਦੀ ਸੀ। ਇਸ ਸਾਲ ਮੇਰੇ ਕੋਲ ਆਲਰੇਡੀ ਸਾਰਾ ਸਮਾਨ ਘਰੇ ਪਿਆ ਹੋਇਆ ਤੇ ਮੈਂ ਸੋਚਿਆ ਵੀ ਸਿੱਖਣੀ ਵੀ ਚਾਹੀਦੀ ਆ, ਤਾਂ ਇਸ ਵਾਰੀ ਮੈਂ ਕੋਰੀਅਰ 'ਚ ਕੁਛ ਨਹੀਂ ਇੱਦਾਂ ਦਾ ਮੰਗਾ ਰਹੀ ਤੇ ਮੈਂ ਆਪ ਹੀ ਬਣਾਈ। ਲਾਸਟ ਟਾਈਮ ਮੈਂ ਬਣਾਈ, ਬਹੁਤ ਟੇਸਟੀ ਬਣੀ ਸੀਗੀ। ਤਾਂ ਅੱਜ ਫੇਰ ਮਤਲਬ ਦਸ ਬਾਰਾਂ ਦਿਨ ਹੋ ਗਏ ਮੁੱਕੀ ਹੋਈ ਆ, ਤਾਂ ਮੈਂ ਸੋਚਿਆ ਹੁਣ ਬਣਾ ਕੇ ਰੱਖ ਲਾਂ। ਅੱਜ ਥੋੜ੍ਹਾ ਟਾਈਮ, ਅੱਜ ਬਾਹਰ ਬੂਰ ਨਹੀਂ ਜਾ ਰਹੇ, ਧੁੱਪ ਧੱਪ ਨਹੀਂ ਹੈਗੀ, ਤਾਂ ਮੈਂ ਅੰਦਰ ਅੰਦਰ ਹੀ ਆ, ਤਾਂ ਮੈਂ ਸੋਚਿਆ ਕਿਉਂ ਨਾ ਪੰਜੀਰੀ ਬਣਾਉਂਦੀ ਹਾਂ। ਤਾਂ ਤੁਹਾਨੂੰ ਦਿਖਾਉਂਗੀ ਕਿ ਮੈਂ ਕਿਵੇਂ ਬਣਾਉਣੀ ਪੰਜੀਰੀ। ਔਰ ਮੈਂ ਆਪਦੀ ਮੰਮੀ ਨੂੰ ਹੀ ਫੋਲੋ ਕਰਦੀ ਹਾਂ ਕੁਛ ਵੀ cooking 'ਚ, ਮੰਮੀ ਨੂੰ, ਭੈਣ ਨੂੰ, ਹੈ ਨਾ, ਜਿਵੇਂ ਵੀ ਸਾਡੇ ਘਰੇ ਮੈਂ ਦੇਖੀ ਆ ਬਣਦੀ ਤਾਂ ਉਵੇਂ ਬਣਾਉਂਦੀ ਹਾਂ। ਔਰ ਮੈਂ ਟੇਸਟ ਵੀ ਉੱਦਾਂ ਦਾ ਹੀ, ਹੈ ਨਾ, ਆਪਾਂ ਹੋ ਜਾਂਦੇ ਜਿੱਦਾਂ ਦੀ ਵੀ ਆਪਣੇ ਮੰਮੀ ਹੋਰੀ ਬਣਾਉਂਦੇ ਹੁੰਦੇ ਆ, ਤਾਂ ਆਪਣਾ ਟੇਸਟ ਉੱਦਾਂ ਦਾ ਹੀ ਬਣ ਜਾਂਦਾ ਵੀ ਅਸੀਂ ਇੱਦਾਂ ਦੀ ਹੀ ਖਾਂਦੇ ਹਾਂ।
ਤਾਂ ਮੈਂ ਬਣਾਉਣੀ ਆ ਤੇ ਤੁਹਾਨੂੰ ਦਿਖਾਉਂਗੀ ਮੈਂ ਕਿਵੇਂ ਬਣਾ ਰਹੀ ਹਾਂ ਪੰਜੀਰੀ। ਪੰਜੀਰੀ 'ਚ ਮੈਂ ਪਾ ਰਹੀ ਹਾਂ ਫੁੱਲ ਮਖਾਣੇ, ਬਦਾਮ ਤੇ ਅਖਰੋਟ, ਪਿਸਤਾਚੂਸ, ਇਹ ਹੁੰਦੀ ਪੋਪੀ ਸੀਡਸ, ਖਸਖਸ ਤੇ ਆਹ ਨਾਰੀਅਲ ਪਾਊਡਰ, ਵਾਈਟ ਤਿਲ, ਆਹ ਹੁੰਦੀ ਜਿਹੜੀ ਚਾਰ ਬੂੰਦ, ਖਮਰਕਸ ਬੈਕ ਪੇਨ ਲਈ, ਐਂਡ ਭਖੜਾ ਪਾਊਡਰ, ਭਖੜਾ ਪਾਊਡਰ ਪਾ ਰਹੀ ਹਾਂ, ਜਿੰਜਰ ਪਾਊਡਰ ਪਾ ਰਹੀ ਹਾਂ ਬੋਨਸ ਲਈ, ਰਾਈਟ, ਅਜਵਾਇਨ ਵੀ ਡਾਈਜੈਸ਼ਨ ਲਈ, ਐਂਡ ਫੈਨਲ ਪਾਊਡਰ, ਸੌਂਫ ਦਾ ਪਾਊਡਰ, ਇਹ ਵੀ ਡਾਈਜੈਸ਼ਨ ਲਈ ਥੋੜ੍ਹਾ ਜਿਹਾ ਰਹਿ ਗਿਆ, ਮੇਬੀ ਫਿਨਿਸ਼ ਹੋ ਜਾਊਗਾ। ਐਂਡ ਇਹ ਹੈਗੀ ਆ ਅਲਸੀ ਪਾਊਡਰ, ਇੰਨਾ ਕੁ ਰਹਿ ਗਿਆ ਵੀ ਮੈਂ ਸਾਰਾ ਪਾ ਦੇਣਾ ਕਿਉਂਕਿ ਮੈਂ ਆਲਰੇਡੀ ਸਾਰਾ ਯੂਜ਼ ਕਰ ਚੁੱਕੀ ਪਹਿਲਾਂ ਵਾਲੀਆਂ ਜੀ। ਇੱਧਰ ਮੈਂ ਕੜਾਹੀ 'ਚ ਰੱਖਿਆ ਪਾਣੀ, ਕਿਉਂਕਿ ਇਸ ਵਿੱਚ ਮੈਂ ਬਣਾਉਣੀ ਹੁੰਦੀ ਸਬਜ਼ੀ, ਤੁਸੀਂ ਦੇਖਿਆ ਹੀ ਹੋਣਾ। ਔਰ ਇਹ ਕੜਾਹੀ ਮੇਰੀ ਫੇਵਰੇਟ ਆ, ਬਹੁਤ ਸੋਹਣਾ ਇਹ 'ਚ ਬਣਦਾ। ਪਰ ਮੈਂ ਕੀ ਕਰਦੀ ਹਾਂ, ਜਿਵੇਂ ਹੁਣ ਇਹ 'ਚ ਸਬਜ਼ੀ ਬਣਾਉਣੀ ਤਾਂ ਨਮਕ ਮਿਰਚ ਦਾ ਹਨਾ ਟੇਸਟ ਹੁੰਦਾ, ਮੈਂ ਇਹਦੇ 'ਚ ਚੰਗੀ ਤਰ੍ਹਾਂ ਪਾਣੀ ਬੋਇਲ ਕਰ ਲੂੰਗੀ ਤੇ ਜਿਹੜਾ ਨਮਕ ਮਿਰਚ ਦਾ ਟੇਸਟ ਆ ਉਹ ਪਾਣੀ 'ਚ ਹੀ ਆ ਜਾਣਾ। ਔਰ ਉਸ ਤੋਂ ਬਾਅਦ ਮੈਂ ਵਧੀਆ ਇਹਦੇ 'ਚ ਆਟਾ ਭੁੰਨੂਗੀ, ਇਹ 'ਚ ਮੈਂ ਆਟਾ ਭੁੰਨੂਗੀ, ਇਹ 'ਚ ਮੈਂ ਡਰਾਈ ਫਰੂਟਸ ਵਗੈਰਾ ਭੁੰਨੂਗੀ, ਕਿਉਂਕਿ ਰਤਨ ਸੁੱਤਾ ਔਰ ਮੈਂ ਜਲਦੀ ਜਲਦੀ ਕਰਨਾ ਕੰਮ। ਮੈਨੂੰ ਇੱਦਾਂ ਵੀ ਮੈਂ ਮੇਰੇ ਕੋਲ ਡੇਢ ਦੋ ਘੰਟੇ ਆ, ਤਾਂ ਮੈਂ ਬਣਾ ਕੇ ਡਨ ਕਰ ਲਾਂ, ਫੇਰ ਹੀ ਮਤਲਬ ਮੈਨੂੰ ਇੱਦਾਂ ਤਸੱਲੀ ਨਾਲ ਬਣਨੀ, ਨਹੀਂ ਤਾਂ ਅਦਰਵਾਈਜ਼ ਉਹਨੇ ਆ ਕੇ ਖਲਾਰਾ ਪਾ ਦੇਣਾ ਸਾਰਾ। ਮੈਂ ਆਂਦਾ ਟਰਾਈਪੋਡ ਵੀ ਸੈੱਟ ਕੀਤਾ, ਇਹ ਟੇਢਾ ਹੋ ਰਿਹਾ ਸੀ ਇੱਧਰ ਨੂੰ, ਫਿਰ ਮੈਂ ਅਦਰਕ ਲਿਆਂਦਾ ਸੀ ਕੱਲ੍ਹ ਕਾਫੀ ਸਾਰਾ, ਮੈਨੂੰ ਇੱਦਾਂ ਫਸਾਤਾ ਵੀ ਇਹ ਡਿੱਗੇ ਨਾ, ਪਤਾ ਨਹੀਂ ਇੱਧਰ ਨੂੰ ਡਿੱਗ ਰਿਹਾ ਸੀ, ਜਿੱਧਰਲੀ ਸਾਈਡ ਫੋਨ ਸੀ ਨਾ ਡਿੱਗ ਰਿਹਾ ਸੀ, ਫਿਰ ਮੈਂ ਇੱਦਾਂ ਜੁਗਾੜ ਲਗਾਇਆ। ਘਿਓ ਮੈਂ ਥੋੜ੍ਹਾ ਜਿਹਾ, ਬਿਲਕੁਲ ਥੋੜ੍ਹਾ ਜਿਹਾ ਪਾਇਆ, ਕੋਸਾ ਹੋ ਗਿਆ। ਹੁਣ ਮੈਂ ਇਹਦੇ 'ਚ ਮਖਾਣੇ ਭੁੰਨੂਗੀ, ਜ਼ਿਆਦਾ ਨਹੀਂ ਇਹਨੂੰ ਕਰਨਾ, ਜਸਟ ਮੈਂ ਲਾਈਟ ਤੇ ਕਰੂੰਗੀ ਤਾਂ ਕਿ ਥੋੜ੍ਹੇ ਜਿਹੇ ਫਿਰ ਗ੍ਰਾਈਂਡ ਕਰਨ 'ਚ ਈਜ਼ੀ ਹੋ ਜਾਵੇ, ਇਹਦਾ ਕਰੰਚ ਜਿਹਾ ਬਣਿਆ ਰਹੇ। ਲਓ ਜੀ, ਬਹੁਤ ਸੋਹਣੇ ਭੁੰਨ ਹੋ ਗਏ, ਬਹੁਤ ਘੱਟ ਫਲੇਮ 'ਤੇ ਭੁੰਨੇ ਸੀ, ਇੱਦਾਂ ਮੈਂ ਕੀਤਾ ਇਹਨੂੰ। ਅਤੇ ਇੱਧਰ ਮੇਰਾ ਪਾਣੀ ਵੀ ਬੋਇਲ ਹੋ ਗਿਆ। ਹੁਣ ਮੈਂ ਇਹਨੂੰ ਇਹ ਕੜਾਹੀ ਨੂੰ ਵੀ ਯੂਜ਼ ਕਰੂੰਗੀ। ਹੁਣ ਮੈਂ ਇਹਨਾਂ ਨੂੰ ਕਰੂੰਗੀ ਇੱਧਰ ਚੌਪਰ ਦੇ ਵਿੱਚ ਗ੍ਰਾਈਂਡ ਹੋ ਜਾਣਗੇ ਵਧੀਆ ਬਦਾਮ, ਅਖਰੋਟ, ਨਾਲ ਹੀ ਮੈਂ ਇਹਦੇ ਪਾ ਦੇਣੇ ਪਿਸਤਾਚੂ, ਨਹੀਂ ਤਾਂ ਫਿਰ ਜਦੋਂ ਜਲਦੇ ਆ ਫਿਰ ਬਹੁਤ ਛੇਤੀ ਛੇਤੀ ਜਲਣ ਲੱਗ ਜਾਂਦੇ। ਕੜਾਹੀ ਕਾਫੀ ਵੱਡੀ ਇਹਦੇ 'ਚ ਇਹਦੇ 'ਚ ਮੈਂ ਇਹਦੇ ਲਈ ਹੀ ਰੱਖੀ ਹੋਈ ਹੈ ਇਹ, ਖੀਰ ਵਗੈਰਾ, ਕੋਈ ਪ੍ਰਸ਼ਾਦ, ਕੋਈ ਇੱਦਾਂ ਦਾ ਕੁਛ ਬਣਾਉਣ ਨੂੰ। ਕਾਫੀ ਵੱਡੀ ਇਹ 'ਚ ਤਾਂ ਹੀ ਬਦਾਮ ਅਖਰੋਟ ਜਮਾਂ ਛੋਟੇ ਛੋਟੇ ਲੱਗ ਰਹੇ। ਲਾਸਟ ਟਾਈਮ ਮੈਂ ਇੰਨੀ ਕੁ ਪਾਈ ਸੀ, ਕਾਫੀ ਹੋ ਗਈ। ਲਓ ਜੀ, ਘਿਓ ਪਾ ਲਿਆ। ਹੁਣ ਮੈਂ ਇਹਦੇ 'ਚ ਭੁੰਨੂਗੀ ਥੋੜ੍ਹਾ ਜਿਹਾ ਆਟਾ। ਲਓ ਜੀ, ਡਰਾਈ ਫਰੂਟਸ ਵੀ ਹੋ ਗਏ ਰੋਸਟ। ਹੁਣ ਮੈਂ ਇਹਨਾਂ ਨੂੰ ਵੀ ਕਰਦੀ ਹਾਂ ਗ੍ਰਾਈਂਡ। ਉਸੇ ਪੈਨ 'ਚ ਹੁਣ ਮੈਂ ਘਿਓ ਪਾ ਕੇ ਪਾਉਂਗੀ ਗੂੰਦ। ਇਹਦਾ ਗੂੰਦ ਫੁੱਲ ਰਹੀ ਹੈ। ਇਹ ਮੈਂ ਕਾਫੀ ਸਾਰੀ ਪਾਈ ਆ ਕਿਉਂਕਿ ਇਹ ਚੀਜ਼ਾਂ ਇੱਦਾਂ ਹੀ ਖਾਧੀ ਜਾਂਦੀਆਂ ਪੰਜੀਰੀ ਪੰਜੂਰੀ 'ਚ, ਉੱਦਾਂ ਖਾ ਨਹੀਂ ਹੁੰਦੀਆਂ ਔਰ ਬਹੁਤ ਗੁੱਡ ਹੁੰਦੀਆਂ ਨਾ ਬੋਨਸ ਲਈ ਵੀ ਬਹੁਤ ਜ਼ਿਆਦਾ। ਬਹੁਤ ਘੱਟ ਇਹਦੀ ਬਹੁਤ ਤੇਜ਼ ਹੈ। ਫਿਰ ਮੈਂ ਇਹਨਾਂ ਨੂੰ ਟ੍ਰਾਂਸਫਰ ਕੀਤਾ ਕਿਉਂਕਿ ਇਹ ਤਾਂ ਆਟਾ ਮੈਂ ਹੌਲੀ ਹੌਲੀ ਭੁੰਨ ਰਹੀ ਹਾਂ ਤੇ ਜਲਦੀ ਨਹੀਂ, ਵਧੀਆ ਆਰਾਮ ਨਾਲ ਹੀ ਭੁੰਨੀ ਜਾਂਦੇ, ਨਾਲ ਨਾਲ ਇੱਧਰ ਭੁੰਨੀ ਜਾਂਦੇ। ਹੁਣ ਵਾਰੀ ਹੈ ਜੀ ਵੇਸਣ ਭੁੰਨਣ ਦੀ। ਐਸਟੀਮੇਟ ਜਿਹਨੇ ਪਾਉਣਾ, ਮੈਨੂੰ ਲੱਗਦਾ ਇਹਨਾਂ ਕੱਪ ਬਹੁਤ ਹੋਊਗਾ।
ਮੈਂ ਆਲਮੋਸਟ ਦੋ ਕੱਪ ਪਾਏ ਸੀ ਉਹ। ਫਿਰ ਹੁਣ ਇਹਨਾਂ ਨੂੰ ਭੁੰਨਦੇ ਹਾਂ ਹੌਲੀ ਹੌਲੀ। ਇਹ ਕੰਮ ਥੋੜ੍ਹਾ ਜਿਹਾ ਟਾਈਮ ਕੰਜ਼ਿਊਮਿੰਗ ਹੁੰਦਾ ਆ ਭੁੰਨਣ ਵਾਲਾ ਜਿਹੜਾ, ਸਪੈਸ਼ਲੀ ਆਟਾ, ਵੇਸਣ, ਸੂਜੀ ਭੁੰਨਣ। ਡਰਾਈ ਫਰੂਟ ਵਗੈਰਾ ਤਾਂ ਜਲਦੀ ਭੁੰਨ ਜਾਂਦੇ। ਇਹਨਾਂ 'ਤੇ ਬੜਾ ਧਿਆਨ ਵੀ ਰੱਖਣਾ ਪੈਂਦਾ ਵੀ ਇਹ ਸੜ ਨਾ ਜਾਣ, ਬੜਾ ਹੌਲੀ ਹੌਲੀ। ਕੜਾਈ ਮੈਨੂੰ ਤਾਂ ਇੰਨੀ ਵਧੀਆ ਲੱਗਦੀ, ਛੋਟੀ ਜਿਹੀ ਆ, ਵਧੀਆ। ਔਰ ਇਹ ਵਾਲੀ ਕੜਛੀ ਮੇਰੀ ਫੇਵਰੇਟ ਆ, ਔਰ ਇਹ ਕੜਾਈ, ਮੈਨੂੰ ਇਹਨਾਂ ਦੋਨਾਂ ਨਾਲ ਕੰਮ ਕਰਨਾ ਵਧੀਆ ਲੱਗਦਾ, ਸਬਜ਼ੀ ਬਣਾਉਣੀ ਆ, ਕੁਛ ਵੀ ਇੱਦਾਂ ਦਾ ਆ। ਵਧੀਆ ਕੜਾਈ। ਰੋਸਟ ਨਹੀਂ ਕਰ ਰਹੀ, ਜਸਟ ਉਸੇ ਪੈਨ 'ਚ ਜਿਸ 'ਚ ਗੂੰਦ ਕੱਢੀ ਆ, ਉਸੇ 'ਚ ਇਹਨੂੰ ਪਾ ਤਾ। ਥੋੜ੍ਹਾ ਜਿਹਾ ਵਿੱਚ ਘਿਓ ਆ, ਮਤਲਬ ਸੋਖ ਲੈਣਗੇ ਔਰ ਮਾੜੇ ਮਾੜੇ ਵਿੱਚੋਂ ਬਰਾਊਨ ਹੋ ਰਹੇ ਆ, ਬਸ ਇੰਨੀ ਕੁ। ਪੈਨ ਮਤਲਬ ਚੁੱਲ੍ਹਾ ਬੰਦ ਕਰਕੇ ਹੁਣ ਇਸੇ 'ਚ ਮੈਂ ਅਲਸੀ ਪਾਉਂਗੀ। ਇਹਨੂੰ ਵੀ ਭੁੰਨਣਾ ਨਹੀਂ, ਜਸਟ ਉੱਦਾਂ ਹੀ ਥੋੜ੍ਹਾ ਜਿਹਾ, ਮਤਲਬ ਥੋੜ੍ਹਾ ਜਿਹਾ ਸੇਕ ਲੱਗ ਜੇ, ਪੰਜ ਦਸ ਪਰਸੈਂਟ ਕਾਈਂਡ ਆਫ ਕਹਿ ਸਕਦੇ ਹਾਂ। ਲਓ ਜੀ, ਅਲਸੀ ਮੈਂ ਪਾਤੀ ਸਾਰੀ, ਬਾਹਲੀ ਨਹੀਂ ਸੀ, ਇੰਨੀ ਕੁ ਵੀ ਬਹੁਤ ਹੈ। ਕੜਾਈ ਦੇ ਵਿੱਚ ਹੀ ਮੈਂ ਸਾਰਾ ਆਪਣਾ ਮਟੀਰੀਅਲ ਮਿਕਸ ਕਰੂੰਗੀ। ਜਿਵੇਂ ਹੁਣ ਮੇਰੇ ਕੋਲ ਇਹ ਵੇਸਣ ਭੁੰਨਿਆ ਜਾ ਰਿਹਾ, ਮੈਂ ਥੋੜ੍ਹੀ ਜਿਹੀ ਸੂਜੀ ਭੁੰਨੂੰਗੀ। ਲਓ ਜੀ, ਵੇਸਣ ਗਿਆ ਭੁੰਨ, ਪ੍ਰੋਪਰ ਬਰਾਊਨ ਹੋ ਗਿਆ, ਡਾਰਕ ਬਰਾਊਨ। ਔਰ ਜੀ ਮੈਂ ਗਰਮ ਗਰਮ ਵੇਸਣ ਦੇ ਵਿੱਚ ਹੀ ਸਾਰਾ ਜਿਹੜੀਆਂ ਵੀ ਮੈਡੀਸਨਸ ਹੁੰਦੀਆਂ ਪਾਤੀਆਂ, ਖਸਖਸ, ਅਜਵਾਇਨ ਪਾਊਡਰ, ਸੌਂਫ ਦਾ ਪਾਊਡਰ, ਆ ਰੈੱਡ ਰੈੱਡ ਹੈਗੀ ਉਹ ਕਮਰਕਸ, ਨਾਰੀਅਲ ਪਾਊਡਰ, ਭਖੜਾ, ਪਤਾ ਨਹੀਂ ਕੀ ਕੀ ਕੁਛ ਜੋ ਵੀ ਪਿਆ ਸੀ ਪਾਤਾ। ਟਰਾਈ ਕੀਤਾ ਵੀ ਸਾਰਾ ਕੁਛ ਫਿਨਿਸ਼ ਹੋ ਜੇ, ਬਟ ਨਹੀਂ, ਹਾਲੇ ਵੀ ਪਿਆ ਥੋੜ੍ਹਾ ਥੋੜ੍ਹਾ। ਕੁਛ ਚੀਜ਼ਾਂ ਫਿਨਿਸ਼ ਹੋ ਗਈਆਂ, ਚਲੋ ਇੱਦਾਂ ਹੀ ਪਈਆਂ ਰਹਿੰਦੀਆਂ, ਫਿਰ ਹੁਣ ਹੀ ਖਾ ਸਕਦੇ ਹਾਂ। ਇੱਕ ਮਹੀਨਾ ਹੋਰ ਫਿਰ ਗਰਮੀਆਂ ਨੇ। ਹੁਣ ਮੈਂ ਇਹਨਾਂ ਨੂੰ ਮਿਕਸ ਕਰਦੀ ਹਾਂ ਤੇ ਸੂਜੀ ਨੂੰ ਮੈਂ ਐਂਡ 'ਤੇ ਭੁੰਨ ਕੇ ਫਿਰ ਪਾਉਂਗੀ, ਕਿਉਂਕਿ ਮੈਂ ਇੱਕ ਉਸੇ ਕੜਾਈ 'ਚ ਸਾਰਾ ਮਿਕਸ ਕਰ ਦੇਣਾ। ਹੁਣ ਇਹ ਕੜਾਈ ਕਰ ਦੇਣੀ ਆ ਪ੍ਰੋਪਰ ਕਲੀਨ ਦਵਾਈਆਂ ਦੇ ਨਾਲ। ਮੈਂ ਇਹ ਸਭ ਨੂੰ ਮਿਕਸ ਕਰਦੀ ਹਾਂ ਥੋੜ੍ਹਾ ਜਿਹਾ ਤੇ ਦੇਖਦੀ ਹਾਂ ਵੀ ਜੇ ਤਾਂ ਮਟੀਰੀਅਲ ਜ਼ਿਆਦਾ ਔਰ ਬਾਕੀ ਆਟਾ ਵਗੈਰਾ ਘੱਟ ਆ, ਜਿਵੇਂ ਡਰਾਈ ਫਰੂਟ ਵਗੈਰਾ ਜ਼ਿਆਦਾ, ਫਿਰ ਮੈਂ ਸੂਜੀ ਥੋੜ੍ਹੀ ਪਾਉਂਗੀ, ਜੇ ਲੱਗੇ ਥੋੜ੍ਹੀ ਜਿਹੀ ਹੋਰ ਪਾ ਦੂੰਗੀ, ਮੈਂ ਵੀ ਨਾ ਪਾਵਾਂ ਨਾ। ਤਾਂ ਇਹਨੂੰ ਥੋੜ੍ਹਾ ਜਿਹਾ ਮਿਕਸ ਕਰਕੇ ਦੇਖਦੀ ਹਾਂ। ਮੈਨੂੰ ਇੱਦਾਂ ਲੱਗ ਰਿਹਾ ਵੀ ਕਾਫੀ ਸਾਰਾ ਮਟੀਰੀਅਲ ਹੈਗਾ ਜੀ ਇੱਦਾਂ, ਹਾਲੇ ਬਹੁਤ ਸਾਰਾ ਨੀਚੇ ਤਿਲ ਤੁਲ ਸਾਰਾ ਕੁਛ ਪਿਆ ਹੈਗਾ, ਕਿਉਂਕਿ ਵੇਸਣ ਤੇ ਆਟਾ ਬਹੁਤ ਥੋੜ੍ਹਾ ਸੀਗਾ। ਛੇ ਸੌ ਮਿਲੀਗ੍ਰਾਮ ਹੈ ਇਹ। ਲਓ ਜੀ, ਸੂਜੀ ਆਲਮੋਸਟ ਹੋ ਗਈ ਆ ਭੁੰਨੀ, ਬਰਾਊਨ ਹੋ ਗਈ ਆ ਕਾਫੀ। ਹੁਣ ਮੈਂ ਬੰਦ ਕਰਦੀ ਹਾਂ, ਮਾੜੀ ਮੋਟੀ ਰਹਿ ਗਈ, ਫਿਰ ਉਹ ਪ੍ਰੋਪਰ ਪੈਨ 'ਚ ਕੜਾਈ 'ਚ ਸੈੱਟ ਹੋ ਜਾਏਗੀ। ਨਾਓ ਹੁਣ ਟਾਈਮ ਹੈ ਜੀ ਸ਼ੂਗਰ ਪਾਉਣ ਦਾ। ਬਰਾਊਨ ਸ਼ੂਗਰ ਯੂਜ਼ ਕਰ ਰਹੀ ਮੈਂ, maybe two and half cup ਤਾਂ ਪੈਣਗੀ ਇਹ। ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਕਰਦੀ ਮਿਕਸ ਜੀ। ਪੰਜੀਰੀ ਹੋ ਗਈ ਪ੍ਰੋਪਰ ਮਿਕਸ। ਦੇਖ ਸਕਦੇ ਹੋ ਕਿੱਦਾਂ ਵਾਈਟ ਤਿਲ, ਪੋਪੀ ਸੀਡ ਕਿੱਦਾਂ ਚਮਕ ਰਹੇ ਆ। ਹੁਣ ਮੈਂ ਥੋੜ੍ਹਾ ਜਿਹੀ ਕੱਢਦੀ ਹਾਂ ਬਾਬਾ ਜੀ ਦੀ, ਫਿਰ ਕਰਦੀ ਹਾਂ ਟੇਸਟ ਵੀ ਸ਼ੂਗਰ ਕਿੰਨੀ ਕੁ, ਕਿੰਨੀ ਕਿੰਨੀ। ਥੋੜ੍ਹੀ ਜਿਹੀ ਬਾਬਾ ਜੀ ਦੀ ਕੱਢਦੇ ਨਿੱਕੀ ਕੌਲੀ 'ਚ।
ਨਾਲ ਦੀ ਨਾਲ ਜਦੋਂ ਮਿਕਸ ਭੁੰਨ ਰਹੀ ਸੀ ਸੂਜੀ, ਮੈਂ ਸਾਰਾ ਸਮਾਨ ਮੋਟਾ ਮੋਟਾ ਸਾਂਭਤਾ। ਵਿਹਲੇ ਹੁਣ ਰਤਨ ਹਾਲੇ ਉੱਠਾ। ਮੈਨੂੰ ਆਲਮੋਸਟ ਇੱਕ ਆਵਰ ਐਂਡ ਤੀਹ ਮਿੰਟ ਲੱਗ ਗਏ ਪੰਜੀਰੀ ਪਾਉਣ ਨੂੰ, ਬਟ ਇਹ ਵਰਥ it ਆ। ਅੱਜ ਅੱਜ ਮੇਨ ਟਾਰਗੇਟ ਡਨ ਹੋ ਗਿਆ। ਕਿੰਨੇ ਦਿਨਾਂ ਦੀ ਟਰਾਈ ਕਰ ਰਹੇ ਸੀ, ਦਸ ਪੰਦਰਾਂ ਦਿਨ ਤੋਂ। ਫਾਈਨਲੀ ਬਣਾ ਕੇ ਮੈਨੂੰ ਹੁਣ ਲੱਗ ਰਹੀ ਬਹੁਤ ਗਰਮੀ, ਕਿਉਂਕਿ ਕਿੰਨਾ ਟਾਈਮ ਦੋ ਚੁੱਲ੍ਹੇ ਚੱਲਦੇ ਸੀ, ਖੜੀ ਰਹੀ ਹਨਾ ਇੱਕ ਆਵਰ ਤੀਹ ਮਿੰਟ। ਹੁਣ ਬਹੁਤ ਗਰਮੀ ਲੱਗ ਰਹੀ ਹੈ, ਪਰ ਪੰਜੀਰੀ ਬਣ ਗਈ ਬਹੁਤ ਸਵਾਦ। ਹੁਣ ਮੈਂ ਰਤਨ ਦੇ ਉੱਠੇ ਉੱਠੇ ਜਲਦੀ ਜਲਦੀ ਬਣਾਉਣੀ ਹਾਂ ਚਾਹ ਦਾ ਛੋਟਾ ਜਿਹਾ ਕੱਪ, ਫਿਰ ਪੀਣੀ ਆਰਾਮ ਨਾਲ ਬਹਿ ਕੇ, ਕਿਉਂਕਿ ਪੰਜ ਵਜਣ ਵਾਲੇ ਹੋ ਗਏ। ਮੇਰੀ ਟੀ-ਸ਼ਰਟ ਦੇਖ ਸਕਦੇ ਤੁਸੀਂ, ਇੱਧਰ ਰਤਨ ਨੇ ਪੀਨਟ ਬਟਰ ਲਾਇਆ, ਖਾਂਦੇ ਨੇ ਸਵੇਰੇ ਚਾਹ ਨਾਲ। ਇੱਧਰ ਜਦੋਂ ਰੋਟੀ ਖਾਂਦਾ ਸੀ, ਦਹੀਂ ਲਗਾਇਆ ਹੋਇਆ। ਇੱਥੇ ਵੀ ਬਹੁਤ ਕੁਛ ਲੱਗਾ ਹੋਇਆ। ਰਤਨ ਦੇ ਨਾਲ ਨਾਲ ਮੈਨੂੰ ਵੀ ਕਈ ਵਾਰ ਦੋ ਦੋ ਵਾਰੀ ਦੋ ਦੋ ਟੀ-ਸ਼ਰਟਾਂ ਬਦਲਣੀਆਂ ਪੈਂਦੀਆਂ ਦਿਨ 'ਚ। ਜਦੋਂ ਲੱਗਾ ਹੁੰਦਾ ਉਹਦੇ ਕੁਛ ਇਦਾਂ ਹੀ ਚੁੰਬੜ ਜਾਂਦਾ ਤੇ ਸਾਰੇ ਕੱਪੜੇ ਖਰਾਬ ਕਰ ਦਿੰਦਾ। ਕਾਕਾ ਸਾਡਾ ਉੱਠ ਗਿਆ ਸੀ, ਬੜਾ ਚਿਰ ਅੱਜ ਤਾਂ ਸੋ ਗਏ ਸੀ ਤੁਸੀਂ। ਮੰਮਾ ਨੇ ਪੰਜੀਰੀਆਂ ਪੰਜੂਰੀਆਂ ਬਣਾ ਲਈਆਂ, ਖਾ ਲਈਆਂ। ਰਤਨ ਵੀ ਸ਼ੌਕੀਨ ਹੈ ਜੀ ਆਪਦੀ ਮੰਮਾ ਵਾਂਗੂ ਪੰਜੀਰੀ ਖਾਣ ਦਾ। ਉਹਨੇ ਲਈ ਦੇਖ, ਹੁਣ ਉਹਨੂੰ ਪਤਾ ਲੱਗ ਗਿਆ ਵੀ ਇਹ ਯੰਮੀ ਯੰਮੀ ਹੁੰਦੀ ਆ। ਇਸੇ ਲਈ ਮੈਨੂੰ ਵਧੀਆ ਲੱਗਦੀ ਬਣਾਉਣੀ, ਖਾਸ ਕਰਕੇ ਰਤਨ ਲਈ ਵੀ। ਤਾਈਆਂ ਮੈਨੂੰ ਪ੍ਰੋਪਰ ਗ੍ਰਾਈਂਡ ਕਰਦੀ ਹੁੰਦੀ ਹਾਂ, ਰਤਨ ਵੀ ਖਾਊਗਾ ਹੁਣ। ਮਿੱਠਾ ਦਾ ਰਤਨ ਨੂੰ ਜਿੰਨਾ ਮਰਜ਼ੀ ਦੇ ਦੋ। ਯਮੀ ਆ। ਲਓ ਜੀ, ਚਮਚਾ ਡੇਢ ਚਮਚਾ ਖਾਈ ਜਾਂਦਾ ਹੁੰਦਾ ਤੁਰਿਆ ਫਿਰਦਾ। ਯਮੀ ਆ ਪੁੱਤ। ਲਓ ਜੀ, ਜੇ ਰਤਨ ਵੱਲੋਂ ਪਾਸ ਆ ਫਿਰ ਯਮੀ ਹੀ ਆ। ਤੂੰ ਦੱਸ ਪਹਿਲਾਂ, ਯਮੀ ਖਾਣਾ ਕਿ ਗੱਗਾ ਦੇਖਣਾ? ਗੱਗਾ ਨਹੀਂ ਦੇਖਣਾ, ਪਹਿਲਾਂ ਜੰਮੀ ਖਾਣਾ। ਉੱਠਦਿਆਂ ਸਾਰ ਹਾਲੇ ਪੰਜ ਮਿੰਟ ਵੀ ਨਹੀਂ ਹੋਏ ਜੀ। ਭੁੱਖਾਂ ਗੱਗੇ ਪਈਆਂ ਸੀ, ਕਿੰਨੀਆਂ ਭੁੱਖਾਂ ਗੱਗੇ ਪਈਆਂ ਸੀ, ਕਿੰਨੀਆਂ ਭੁੱਖਾਂ ਗੱਗੇ ਪਈਆਂ ਸੀ। ਹੂੰ ਹੋ ਗਈ, ਕੰਟੇਨਰ ਚ ਪਾ ਲਈ। ਇਸੇ ਚ ਹੀ ਮੰਮੀ ਨੇ ਭੇਜੀ ਸੀ ਮੈਨੂੰ ਨਾਲ ਕੜਛੀ ਵੀ ਆ। ਹਾਂਜੀ, ਅਸੀਂ ਹੋ ਗਏ ਵਿਹਲੇ, ਹੁਣ ਅਸੀਂ ਲੱਗੇ ਆ ਪੜਨ। ਰਤਨ ਇਦਾਂ ਹੁਣ ਲੱਗਦਾ ਹੁੰਦਾ, ਕਾਪੀ ਪੈਨਸਲ ਦਿੰਨੀ ਹੁੰਨੀ ਮੈਂ ਇੱਕ ਇਹਨੂੰ ਮੋਟੀ ਜੀ, ਫਿਰ ਇਹ ਲਿਖਦਾ ਹੁੰਦਾ ਸਿੱਖਣਾ। ਠੀਕ ਹੈ, ਨਾਸਾਂ 'ਚ ਨਹੀਂ ਪਾਉਣੀ ਪੈਨਸਲ। ਤੇ ਮੈਂ ਵੀ ਆਪਣੀ ਡਾਇਰੀ ਤੇ ਕੁਝ ਲਿਖਦੀ ਹੁੰਨੀ ਆ। ਤੇ ਅਸੀਂ ਹੁਣ ਆਪਦਾ ਪੜਨ ਲੱਗੇ ਆ, ਫਿਰ ਅਸੀਂ ਸੌਵਾਂਗੇ। ਓਕੇ ਰਤਨ, ਬਾਏ ਬਾਏ ਕਰ ਦੋ। Thank you ਤੁਹਾਡਾ ਸਾਡੇ ਵਲੌਗਸ ਨੂੰ ਪਿਆਰ ਦੇਣ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ ਐਂਡ ਕਮੈਂਟ ਐਂਡ ਲਾਈਕ ਜ਼ਰੂਰ ਕਰਿਆ ਕਰੋ। Thank you.